ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ ਤੇ ਵਾਹਿਗੁਰੂ ਕਰੇ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ। ਤੇ ਗਾਇਜ਼, ਇੱਧਰ ਮੈਂ ਸਵੇਰੇ ਸਵੇਰੇ ਉੱਠੀ ਸੀ ਤੇ ਮੈਂ ਕਿਹਾ ਚਲੋ ਆਪਣਾ ਪਾਣੀ ਕਰਦੀ ਹਾਂ। ਤੁਹਾਨੂੰ ਪਤਾ ਮੈਂ ਅੱਜ ਕੱਲ੍ਹ ਪੀ ਰਹੀ ਹਾਂ ਸੁਹੰਜਣਾ ਵਾਲਾ ਪਾਣੀ, ਜੀਰਾ, ਥੋੜ੍ਹਾ ਜਿਹਾ ਅਦਰਕ ਤੇ ਸੁਹੰਜਣਾ ਦੇ ਪੱਤੇ ਪਾ ਕੇ। ਵੈਸੇ ਮੈਂ ਪਾਊਡਰ ਵੀ ਬਣਾ ਲਿਆ ਤੇ ਪਾਊਡਰ ਕਈ ਵਾਰੀ ਹੁੰਦਾ ਨਾ ਵੀ ਚਲੋ ਹੁਣ ਤਾਂ ਸੁਹੰਜਣਾ ਦੇ ਪੱਤੇ ਤਾਜ਼ੇ ਤਾਜ਼ੇ ਮਿਲਦੇ ਆ, ਉਹ ਤਾਂ ਕਰਕੇ ਬਣਾਇਆ ਹੋਇਆ ਕਿ ਜਿਵੇਂ ਸਾਨੂੰ ਉੱਥੇ ਸਾਡੇ ਪਿੰਡ ਉੱਥੇ ਨਾ ਨਾ ਮਿਲਦੇ ਨਹੀਂ ਹੈਗੇ, ਇਸ ਕਰਕੇ ਬਣਾ ਕੇ ਰੱਖਿਆ। ਤੇ ਹੁਣ ਇੱਥੇ ਮੈਂ ਬਣਾ ਲੈਂਦੀ ਹਾਂ, ਇੱਥੇ ਸੁਹੰਜਣਾ ਦਾ ਪਾਣੀ ਪੀਂਦੀ ਹੁੰਦੀ ਹਾਂ ਤੇ ਇਹਦੇ ਨਾਲ ਬਹੁਤ ਵਧੀਆ, ਸੱਚੀ ਪੁੱਛੋ ਨਾ, ਇਹਦੇ ਨਾਲ ਬਹੁਤ ਹੀ ਫਾਇਦੇ ਹੁੰਦੇ ਆ। ਤੇ ਦੇਖੋ ਚੰਗੀ ਤਰ੍ਹਾਂ ਪਾਣੀ ਰਿੱਝ ਜੇਗਾ, ਫਿਰ ਇਹਨੂੰ ਆਪਾਂ ਪੀਵਾਂਗੇ। ਨਾਲੇ ਮੈਂ ਕਿਹਾ ਵਲੌਗ ਦੀ ਸ਼ੁਰੂਆਤ ਕਰਦੀ ਹਾਂ, ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤਦ ਤੱਕ ਤੁਸੀਂ ਬਣੇ ਰਹੋ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਗੁੰਨਣ ਲੱਗ ਗਏ ਸੀ ਨਾਸ਼ਤੇ ਲਈ ਆਟਾ ਤੇ ਦੁੱਧ ਨੂੰ ਉਬਾਲਾ ਦੇ ਲਿਆ ਸੀ। ਬਾਕੀ ਹੋਰ ਛੋਟੇ ਛੋਟੇ ਕੰਮ ਜਿਹੜੇ ਵੀ ਕਰਾਂਗੇ, ਜੋ ਵੀ ਕਰਾਂਗੇ ਡੇਲੀ ਰੂਟੀਨ ਵਿੱਚ, ਤੁਹਾਨੂੰ ਪਤਾ ਹੀ ਹੈ ਜਿਵੇਂ ਵੀ ਹੁੰਦਾ ਉਸੇ ਤਰ੍ਹਾਂ ਮੈਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ, ਠੀਕ ਹੈ ਜੀ। ਜਿਵੇਂ ਵੀ ਹੁੰਦਾ ਸਾਰੀ ਤੁਹਾਡੇ ਨਾਲ ਗੱਲਾਂ ਬਾਤਾਂ, ਬਹੁਤ ਸਾਰਾ ਤੁਹਾਡਾ ਬਹੁਤ ਸਾਰਾ thank you, ਤੁਹਾਨੂੰ ਬਹੁਤ ਸਾਰਾ ਧੰਨਵਾਦ ਕਰਦੀ ਹਾਂ। ਤੇ ਗਾਇਸ, ਇੱਧਰ ਆਪਾਂ ਭਾਂਡਿਆਂ ਦੀ ਮਾਂਜਣ ਲੱਗੇ ਸੀ, ਭਾਂਡਿਆਂ ਦੀ ਸਫਾਈ ਕਰਨ ਲੱਗੇ ਸੀ, ਠੀਕ ਹੈ ਜੀ। ਛੋਟੇ ਛੋਟੇ ਕੰਮ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਘਰ ਦੇ ਹੁੰਦੇ ਹੀ ਰਹਿੰਦੇ ਆ। ਤੇ ਫਿਲਹਾਲ ਤਾਂ ਮੈਂ ਇੱਥੇ ਹੀ ਹਾਂ, ਥੋੜ੍ਹੇ ਦਿਨਾਂ ਤੱਕ ਮੈਂ ਸੋਚ ਰਹੀ ਹਾਂ ਕਿ ਹੁਣ ਜਾਵਾਂਗੀ ਆਪਣੇ ਪਿੰਡ, ਫਿਰ ਤੁਹਾਡੇ ਨਾਲ ਸਾਰੇ ਵੀਡੀਓ ਸ਼ੇਅਰ ਕਰਿਆ ਕਰਾਂਗੀ, ਕਿਉਂਕਿ ਮੇਰੀਆਂ ਇੱਥੇ ਵੀਡੀਓ ਇੰਨੀਆਂ ਡਾਊਨ ਹੋ ਚੁੱਕੀਆਂ ਨਾ। ਮੇਰੇ ਜਿਹੜੇ ਪਿੰਡ ਦੇ ਵਲੋਗ ਦਾ ਮੈਨੂੰ ਬਹੁਤ ਸਾਰਾ ਪਿਆਰ ਦਿੰਦੇ ਸੀ, ਹੁਣ ਪਤਾ ਨਹੀਂ ਕੀ ਗੱਲ ਹੈ ਕਿ ਮੇਰੇ ਵਲੋਗ ਪਤਾ ਨਹੀਂ ਤਾਂ ਘੱਟ ਦੇਖ ਰਹੇ ਹੈ। ਤੇ ਲਓ ਜੀ, ਇੱਧਰ ਮੈਂ ਜਿਹੜਾ ਦੁੱਧ ਨੂੰ ਉਬਾਲਾ ਦਿੱਤਾ ਸੀ, ਇਹ ਦਿੱਤਾ ਸੀ ਦੂਸਰਾ ਦੁੱਧ ਉਬਾਲਾ ਦੇ ਕੇ। ਤੇ ਗਾਇਸ, ਅੱਜ ਤੁਹਾਡੇ ਨਾਲ ਮੈਂ ਇੱਕ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਤੇ ਉਹ ਹੈ ਦੇਖੋ ਜੀ ਮਲਾਈ ਵਾਲੀ। ਅੱਜ ਕੱਲ੍ਹ YouTube ਤੇ ਬਹੁਤ ਵਾਇਰਲ ਹੋ ਰਹੀ ਸੀ ਵੀਡੀਓ ਕਿ ਮਲਾਈ ਦੇ ਵਿੱਚ ਬਿਨਾਂ ਡਾਇਰੈਕਟ ਆਪਾਂ ਘਿਓ ਕਿੱਦਾਂ ਕੱਢ ਸਕਦੇ ਹਾਂ, ਉਹ ਵੀ ਕੂਕਰ ਦੇ ਵਿੱਚ। ਤੇ ਮੈਂ ਕਿਹਾ ਚਲੋ ਇਹ ਕਰਕੇ ਐਕਸਪੈਰੀਮੈਂਟ ਦੇਖਦੀ ਹਾਂ, ਜੇਕਰ ਜੋ ਵੀ ਹੋਇਆ, ਗਲਤ ਹੋਇਆ, ਸਹੀ ਹੋਇਆ, ਤੁਹਾਡੇ ਨਾਲ ਜ਼ਰੂਰ ਕਰੂੰਗੀ ਕਿ YouTube ਵਾਲੇ ਸਾਨੂੰ ਸਹੀ ਕਰ ਮਤਲਬ ਗਾਈਡ ਕਰਦੇ ਆ, ਕਈ ਸਾਨੂੰ ਗਲਤ ਵੀ ਗਾਈਡ ਕਰਦੇ ਆ, ਹੈ ਨਾ। ਤੇ ਤੁਸੀਂ ਇਹ ਚੀਜ਼ਾਂ ਨੂੰ ਥੋੜ੍ਹਾ ਸੋਚ ਸਮਝ ਕੇ ਆਪਣੇ 'ਤੇ ਐਕਸਪੈਰੀਮੈਂਟ ਹਰ ਚੀਜ਼ ਦਾ ਕਰਿਆ ਕਰੋ। ਤੇ ਮੈਂ ਜਿਵੇਂ ਵੀ ਕਰ ਰਹੀ ਹਾਂ, ਮੈਂ ਜੇਕਰ ਮੈਂ ਵਧੀਆ ਨਿਕਲਿਆ ਤੁਹਾਨੂੰ ਮੈਂ ਸੇਮ ਉਵੇਂ ਕਰਕੇ ਦਿਖਾਵਾਂਗੀ ਕਿ ਆਪਾਂ ਕਿੰਨੀ ਜਲਦੀ ਘਿਓ ਕੱਢ ਸਕਦੇ ਹਾਂ। ਕਹਿੰਦੇ ਪੰਜ ਮਿੰਟ ਦੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾ ਲਿਆ ਸੀ ਇੱਕ ਚਮਚ ਆਟਾ, ਸੁੱਕਾ ਆਟਾ ਜਿਹਨੂੰ ਕਹਿ ਦਿੰਦੇ ਹਾਂ, ਠੀਕ ਹੈ ਜੀ। ਤੇ ਇੱਕ ਚਮਚ ਪਾਇਆ ਮੈਂ ਇਹਦੇ ਵਿੱਚ ਨਮਕ। ਤੇ ਹੁਣ ਆਪਾਂ ਇਹਨੂੰ ਚੁੱਲ੍ਹੇ 'ਤੇ ਬੋਇਲਡ ਹੋਣਾ ਰੱਖ ਦਾਂਗੇ। ਇੱਕ ਸੀਟੀ ਮਰਵਾਣੀ, ਇੱਕ ਸੀਟੀ ਦੇ ਵਿੱਚ ਬਣਦਾ, ਬਾਕੀ ਆਪਾਂ ਦੇਖਦੇ ਹਾਂ ਜੀ, ਠੀਕ।
ਬੇਇੱਜ਼ਤੀ ਕਰਵਾਤਾ ਹੈ।
ਤੇ ਲਓ ਜੀ, ਆ ਦੇਖੋ ਜੀ, ਇੱਧਰ ਆਪਣੀ ਹੁਣ ਸਟੀਮ ਆ ਗਈ। ਸਟੀਮ ਆਈ ਨਾ, ਇੱਕ ਸੀਟੀ ਵੱਜੀ ਹੈ ਤੇ ਮੈਂ ਕੁੱਕਰ ਬਿਲਕੁਲ ਬੰਦ ਕਰਕੇ ਰੱਖਤਾ, ਠੀਕ ਹੈ ਜੀ। ਤੇ ਇੱਧਰ ਮੈਂ ਕਰ ਰਹੀ ਸੀ ਬੋਟਲ ਬੋਇਲਡ ਕਰ ਰਹੀ ਸੀ ਹਰਜਸ ਦੀ ਤੇ ਬਾਨੀ ਦੀ। ਤੇ ਮੈਂ ਕਿਹਾ ਚਲੋ ਇੱਧਰ ਮੈਂ ਦੇਖਦੀ ਹਾਂ, ਬਾਕੀ ਸੀਟੀ ਨਿਕਲਦੀ ਹੈ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਘਿਓ ਬਣਿਆ ਕਿ ਨਹੀਂ ਬਣਿਆ, ਠੀਕ ਹੈ ਜੀ। ਆਹ ਦੇਖੋ ਜੀ, ਮੈਂ ਦੁਬਾਰਾ ਸਟੀਮ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਸਟੀਮ ਆਹ ਦੇਖ ਲਓ, ਕੁਛ ਨਹੀਂ ਬਣਿਆ, ਬਿਲਕੁਲ ਵੀ ਨਹੀਂ ਬਣਿਆ। ਇੱਕ ਮਤਲਬ ਜਿਹਨੂੰ ਬੋਇਲਡ ਕਹਿੰਦੇ ਨੇ, ਇੱਕ ਉਬਾਲਾ ਆਇਆ। ਤੇ ਗਾਇਜ਼, ਇੱਦਾਂ ਦੇਖ ਲਓ, ਇਸ ਤਰ੍ਹਾਂ ਦੀਆਂ ਵੀਡੀਓ ਲੋਕੀ ਬਹੁਤ ਬਣਾਉਂਦੇ ਆ, ਬਹੁਤ ਗਲਤ ਬਣਾਉਂਦੇ ਕਿ ਵਿਊ ਦੇ ਚੱਕਰ ਦੇ ਵਿੱਚ। ਵਿਊ ਦੇ ਚੱਕਰ ਵਿੱਚ ਆਪਾਂ ਨੂੰ ਕਿਸੇ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ, ਹੈ ਨਾ ਜੀ। ਤੇ ਆਹ ਦੇਖ ਲਓ, ਮੈਂ ਵੀ ਕੋਸ਼ਿਸ਼ ਕਰ ਰਹੀ ਸੀ, ਮੈਂ ਕਿਹਾ ਚਲੋ ਬਣ ਜਾਏਗਾ ਘਿਓ, ਪਰ ਬਣਿਆ ਨਹੀਂ ਹੈਗਾ।
ਤੇ ਲੋ ਜੀ, ਆ ਦੇਖੋ, ਇੱਕ ਵੀਡੀਓ ਮੈਂ ਆ ਦੇਖੀ ਸੀਗੀ ਕਿ ਪੌਪਕੌਰਨ ਫੋਇਲ ਪੇਪਰ ਦੇ ਵਿੱਚ ਫੋਲਡ ਕਰਕੇ ਪੌਪਕੌਰਨ ਆਪਣੇ ਆਉਂਦੇ ਆ ਨਾ, ਤੇ ਉਹ ਬਣਾਉਣ ਦੀ ਵੀ। ਬਾਕੀ ਇਹ ਵੀ ਤੁਹਾਨੂੰ ਮੈਂ ਦੇਖਦੀ ਹਾਂ ਕਿ ਕਿਸ ਤਰ੍ਹਾਂ ਬਣਦੇ ਆ। ਇਹ ਵੀ ਮੈਂ ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ, ਜੇ ਬਣਨਗੇ ਤੇ ਆਪਣੀ ਵੀਡੀਓ ਆਪਾਂ ਵੀ ਸਕਸੈਸਫੁਲ ਹੁੰਦੇ ਆ ਜਾਂ ਨਹੀਂ ਹੁੰਦੇ, ਹੈ ਨਾ। ਐਕਸਪੈਰੀਮੈਂਟ ਮੈਂ ਵੀ ਕਰਕੇ ਦੇਖਦੀ ਹਾਂ। ਇਹਨੂੰ ਚੰਗੀ ਤਰ੍ਹਾਂ ਨਾ ਫੋਇਲ ਪੇਪਰ ਦੇ ਵਿੱਚ ਪਾ ਕੇ ਤੇ ਚਾਰੋਂ ਪਾਸੋਂ ਬੰਦ ਕਰਕੇ ਤੇ ਤਵੇ ਦੇ ਉੱਤੇ ਰੱਖ ਦੇਣਾ, ਠੀਕ ਹੈ ਜੀ। ਆਹ ਦੇਖੋ, ਤਵੇ ਦੇ ਉੱਤੇ ਰੱਖਤਾ। ਫਿਰ ਬਾਕੀ ਥੋੜ੍ਹਾ ਜਿਹਾ ਨਾ ਤੁਸੀਂ ਇਹਦੇ 'ਤੇ ਕੱਟ ਲਾ ਲਿਓ, ਕੱਟ ਜ਼ਰੂਰ ਲਾਇਓ ਵਿੱਚੋਂ ਛੋਟਾ ਜਿਹਾ, ਕਿ ਜਿਹੜੀ ਥੋੜ੍ਹੀ ਬਹੁਤ ਸਟੀਮ ਜੀ ਇਹਦੀ ਬਾਹਰ ਨਿਕਲ ਜਾ। ਦੇਖੋ ਜੀ, ਮੈਂ ਕੱਟ ਲਾ ਦਿੱਤਾ, ਠੀਕ ਹੈ। ਤੇ ਹੁਣ ਦੇਖਦੇ ਹਾਂ ਜੀ, ਆਹ ਦੇਖੋ ਕਿੰਨੇ ਸੋਹਣੇ ਬਣਨੇ ਸ਼ੁਰੂ ਹੋ ਗਏ ਨੇ। ਬਾਕੀ ਖੋਲ੍ਹ ਕੇ ਦੇਖੂੰਗੀ ਮੈਂ, ਮੈਂ ਤੁਹਾਨੂੰ ਬਿਨਾਂ ਦੇਖੇ ਬਿਲਕੁਲ ਵੀ ਉਹ ਨਹੀਂ ਕਰੂੰਗੀ, ਕਿਉਂਕਿ ਮੈਂ ਵੀਡੀਓ 'ਚ ਕਿਸੇ ਨੂੰ ਵੀ ਗੁੰਮਰਾਹ ਨਹੀਂ ਕਰਨਾ ਚਾਹੁੰਦੀ, ਕਿਉਂਕਿ ਜਿਹੜੀਆਂ ਵੀਡੀਓ ਕਰ ਪਾਉਂਦੀ ਹੁੰਦੀ ਹਾਂ ਤੁਹਾਨੂੰ, ਤੁਸੀਂ ਸ਼ੁਰੂ ਤੋਂ ਦੇਖਿਆ ਕਿ ਮੈਂ ਹਮੇਸ਼ਾ ਓਰੀਜਨਲ ਘਰ ਦੀਆਂ ਹੀ ਵੀਡੀਓ ਪਾਉਂਦੀ ਹਾਂ। ਜੋ ਮੈਂ ਕਰਦੀ ਹਾਂ ਸੇਮ ਉਸੇ ਤਰ੍ਹਾਂ ਹੀ। ਮੈਂ ਨਹੀਂ ਚਾਹੁੰਦੀ ਕਿ ਕਿਸੇ ਨੂੰ ਵੀ ਦੁੱਖ ਹੋਵੇ, ਫਿਰ ਕੋਈ ਗਲਤ ਕਮੈਂਟ ਕਰੇ, ਹੈ ਨਾ ਜੀ, ਕਿਉਂਕਿ ਆਪਾਂ ਤਾਂ ਦੇਖੋ ਜੀ ਹਮੇਸ਼ਾ YouTube 'ਤੇ ਰਹਿਣਾ। ਤੇ ਆਹ ਦੇਖੋ ਜੀ, ਕਿੰਨੇ ਸੋਹਣੇ ਬਲਕਿ ਫੁਲਕੇ ਹੋ ਰਹੇ ਨੇ। ਤੇ ਬਾਕੀ ਹੁਣ ਇਹ ਖੋਲ੍ਹ ਕੇ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ ਜੀ। ਆਹ ਦੇਖੋ, ਮੈਨੂੰ ਲੱਗਦਾ ਕਿ ਸਾਡੇ ਸਾਰੇ ਪੌਪਕੌਰਨ ਹੋ ਗਏ ਨੇ ਤੇ ਗਰਮ ਹੋ ਗਿਆ ਸੀ, ਤੇ ਮੈਂ ਆਹ ਦੇਖੋ ਪਲੇਟ ਦੇ ਵਿੱਚ ਰੱਖ ਲਿਆ, ਗੈਸ ਕਰਤਾ ਬੰਦ, ਤੇ ਹੁਣ ਇਹਨੂੰ ਖੋਲ੍ਹ ਕੇ ਦੇਖਦੇ ਹਾਂ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ, ਓਪਨ ਕਰ ਰਹੇ ਹਾਂ ਆਪਾਂ ਇਹਨੂੰ। ਤੇ ਆਹ ਦੇਖੋ ਜੀ, ਕਿੰਨੇ ਵਧੀਆ ਪੌਪਕੌਰਨ ਬਣ ਕੇ ਹੋ ਗਏ ਤਿਆਰ। ਆਹ ਦੇਖ ਲਓ ਕਿੰਨੇ ਸੋਹਣੇ ਬਣੇ ਆ। ਇਹ ਬਿਲਕੁਲ ਸਹੀ ਹੈ, ਇਹਦੇ ਵਿੱਚ ਤੁਸੀਂ ਵੀ ਐਵੇਂ ਪੌਪਕੌਰਨ ਬਣਾ ਸਕਦੇ ਹੋ, ਠੀਕ ਹੈ ਜੀ। ਬਾਕੀ ਮੈਨੂੰ ਬਹੁਤ ਅੱਛਾ ਲੱਗਿਆ ਇਹ ਵਾਲਾ, ਮੈਂ ਐਕਸਪੈਰੀਮੈਂਟ ਕਰਕੇ ਦੇਖਿਆ, ਬਹੁਤ ਵਧੀਆ ਲੱਗਿਆ। ਤੇ ਜਿਹੜਾ ਘਿਓ ਵਾਲਾ ਮੈਨੂੰ ਬਿਲਕੁਲ ਬੇਕਾਰ ਲੱਗਿਆ।
ਤੇ ਲੋ ਗਾਇਜ਼, ਆਹ ਦੇਖ ਲਓ, ਮੈਂ ਕੁੱਕਰ ਦੇ ਵਿੱਚੋਂ ਕੱਢਤਾ ਸੀਗਾ ਕਿਉਂਕਿ ਬਿਲਕੁਲ ਨਹੀਂ ਸੀ ਬਣਿਆ ਘਿਓ। ਤੇ ਆਹ ਦੇਖ ਲਓ, ਲੋਕੀ ਫੇਕ ਵੀਡੀਓ ਪਤਾ ਨਹੀਂ ਕਿੱਦਾਂ ਬਣਾ ਲੈਂਦੇ ਆ। ਕਹਿੰਦੇ ਆ ਨਾ, ਕਦੀ ਵੀ ਫੇਕ ਵੀਡੀਓ ਨਹੀਂ ਬਣਾਉਣੀ ਚਾਹੀਦੀ, ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਸਾਡਾ YouTube ਚਲਾਉਣ ਦਾ ਮਕਸਦ ਮੇਨ ਇਹੀ ਹੋਣਾ ਚਾਹੀਦਾ ਕਿ ਅਸੀਂ ਓਰੀਜਨਲ ਵੀਡੀਓ ਬਣਾਈਏ, ਹੈ ਨਾ। ਗਲਤ ਗਲਤ ਹੈ ਜੀ। ਬਾਕੀ ਤੁਸੀਂ ਇਹ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਕਿੰਗ ਕੌਣ ਕੁੱਕਰ ਦੇ ਵਿੱਚ ਕਦੀ ਬਣਿਆ ਘਿਓ? ਤੇ ਆ ਤੁਸੀਂ ਮੰਨੋਗੇ, ਯਕੀਨ ਨਹੀਂ ਮੰਨਣਾ, ਦੇਖ ਲਓ, ਘਿਓ ਬਿਲਕੁਲ ਘੱਟ ਤੇ ਛਿੱਡੀ ਬਹੁਤ ਜ਼ਿਆਦਾ ਨਿਕਲੀ ਹੈ। ਯਾਨੀ ਕਿ ਜਿਵੇਂ ਆਪਾਂ ਮੱਖਣ ਕੱਢ ਕੇ ਬਣਾਉਂਦੇ ਹਾਂ ਤੇ ਸਾਡਾ ਘਿਓ ਜ਼ਿਆਦਾ ਨਿਕਲਦਾ, ਤੇ ਆਹ ਚੀਜ਼ ਸਾਡੀ ਮਤਲਬ ਘੱਟ ਨਿਕਲਦੀ ਹੈ, ਹੈ ਨਾ। ਤੇ ਇਸ ਤਰ੍ਹਾਂ ਕਰਕੇ ਫੇਕ ਵੀਡੀਓ ਬਣਾਉਣੀਆਂ ਬੰਦ ਕਰੋ। ਮੈਂ ਤੁਹਾਨੂੰ ਇਹੀ ਸਪੈਸ਼ਲ ਤੁਹਾਡੇ ਲਈ ਇਹੀ ਕਹੂੰਗੀ, ਜਿਹੜੇ ਲੋਕ ਇਸ ਤਰ੍ਹਾਂ ਕਰਦੇ ਆ ਨਾ ਕਿ ਕੁੱਕਰ ਦੇ ਵਿੱਚੋਂ ਘਿਓ ਝੱਟ ਪੱਟ ਬਣ ਜਾਂਦਾ, ਤੇ ਗਾਇਜ਼ ਉਹ ਜਿਹੜੇ ਮੈਂ ਪੌਪਕੌਰਨ ਬਣਾਏ ਸੀ, ਠੀਕ ਹੈ, ਉਹ ਦੇਖ ਲਓ ਕਿੰਨੇ ਵਧੀਆ ਤਰੀਕੇ ਨਾਲ ਬਣੇ ਆ, ਹੈ ਨਾ। ਜੋ ਚੀਜ਼ ਹੈ ਮੈਂ ਵੀ ਐਕਸਪੈਰੀਮੈਂਟ ਕਰਕੇ ਦੇਖਿਆ ਅੱਜ, ਮੈਂ ਕਿਹਾ ਚਲੋ YouTube ਦੇ ਜ਼ਰੀਏ ਮੈਂ ਵੀ ਕੁਝ ਐਕਸਪੈਰੀਮੈਂਟ ਕਰਦੀ ਹਾਂ। ਤੇ ਆਹ ਦੇਖ ਲਓ, ਘਿਓ ਬਹੁਤ ਘੱਟ ਤੇ ਖਟਾਸ ਜੀ ਜ਼ਿਆਦਾ ਨਿਕਲੀ ਹੈ।
ਤੇ ਸੱਚੀ ਮੈਂ ਆਪਣੀ ਮਲਾਈ ਦਾ ਸੱਚਮੁੱਚ ਅੱਜ ਬਹੁਤ ਵੱਡਾ ਨੁਕਸਾਨ ਕੀਤਾ। ਮੇਰਾ ਦਿਮਾਗ ਅੱਜ ਇੱਦਾਂ ਦਾ ਹੋਇਆ ਵੀਡੀਓ ਦੇ ਚੱਕਰ ਦੇ ਵਿੱਚ।
ਤੇ ਮੈਂ ਦੇਖੋ ਜੀ ਪਾਗਲਪੰਤੀ ਕੀਤੀ ਹੈ ਕਿ ਮੈਂ ਆਪਣਾ ਬਹੁਤ ਵੱਡਾ ਨੁਕਸਾਨ ਕਰ ਲਿਆ ਤੇ ਘਿਓ ਬਿਲਕੁਲ ਵੀ ਨਹੀਂ ਨਿਕਲਿਆ। ਤੇ ਇਸ ਕਰਕੇ ਬਹੁਤ ਘੱਟ ਘਿਓ, ਤੇ ਹਾਲਾਂਕਿ ਇਹ ਡਬਲ ਘਿਓ ਨਿਕਲਣਾ ਚਾਹੀਦਾ, ਕਿਉਂਕਿ ਮੈਂ ਹਮੇਸ਼ਾ ਮੱਖਣ ਕੱਢ ਕੇ ਹੀ ਘਿਓ ਕੱਢਦੀ ਹੁੰਦੀ ਹਾਂ ਤੇ ਬਹੁਤ ਸੋਹਣਾ ਘਿਓ ਨਿਕਲਦਾ। ਇਸ ਕਰਕੇ ਤੁਹਾਨੂੰ ਵੀ ਮੈਂ ਇਹੀ ਕਰੂ ਚੌਕਸ ਕਰੂੰਗੀ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਪਲੀਜ਼ ਬਚਿਓ ਤੇ ਆਪਣਾ ਨੁਕਸਾਨ ਨਾ ਕਰਿਓ।
ਤੇ ਲੋ ਗਾਇਜ਼, ਆਹ ਦੇਖੋ, ਆਹ ਨਿਕਲੀ ਹੈ, ਠੀਕ ਹੈ ਜੀ। ਇਹ ਮੈਂ ਸਾਰਾ ਮਤਲਬ ਚੰਗੀ ਤਰ੍ਹਾਂ ਘਿਓ ਬਣਾ ਲਿਆ ਸੀ, ਬਹੁਤ ਘੱਟ ਘਿਓ ਬਣਾਇਆ, ਤੇ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਇਹਨਾਂ ਚੱਕਰਾਂ 'ਚ ਬਿਲਕੁਲ ਨਾ ਪਿਓ ਤੇ ਫੇਕ ਵੀਡੀਓ ਤੋਂ ਬਚੋ। ਬਾਕੀ ਆਹ ਦੇਖੋ,
ਮੈਂ ਤੇ ਦੇਖੋ YouTube ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ ਜੀ, ਲੋਕਾਂ ਨੂੰ ਪਾਗਲ ਬਣਾਉਣਾ ਬੰਦ ਕਰੋ।
ਮੈਂ ਸ਼ੀਰਾ, ਵੇਸਣ ਵਾਲਾ ਸ਼ੀਰਾ, ਜਿਹੜੇ ਜਿਹੜੇ ਵੇਸਣ ਵਾਲਾ ਸ਼ੀਰਾ ਬਣਾਉਂਦੇ ਮੈਨੂੰ ਜ਼ਰੂਰ ਦੱਸਿਓ। ਤੇ ਆਹ ਦੇਖੋ ਜੀ, ਕੌਣ ਕਿੱਦਾਂ ਬਣਾਉਂਦਾ, ਸਭ ਦਾ ਆਪਣਾ ਆਪਣਾ ਅਲੱਗ ਐਕਸਪੀਰੀਅੰਸ ਹੁੰਦਾ ਹੈ ਨਾ ਜੀ। ਤੇ ਲਓ ਜੀ, ਮੇਰੇ ਕੋਲ ਵੇਸਣ ਪੈ ਨਹੀਂ ਸੀ ਰਿਹਾ ਤੇ ਮੈਂ ਕੌਲੀ ਦੇ ਵਿੱਚ ਆਹ ਦੇਖੋ ਜੀ ਵੇਸਣ ਲੈ ਲੈਣਾ, ਠੀਕ ਹੈ। ਥੋੜੀ ਮੱਠੀ ਮੱਠੀ ਅੱਗ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਜਦ ਤੱਕ ਇਹਦੀ ਖੁਸ਼ਬੂ ਨਹੀਂ ਆਉਂਦੀ। ਤੇ ਆਹ ਦੇਖੋ, ਇੱਦਾਂ ਇੱਦਾਂ ਕਰਕੇ ਆਪਾਂ ਇਹਨੂੰ ਭੁੰਨ ਲੈਣਾ। ਔਰ ਦੇਸੀ ਘਿਓ ਦੇ ਵਿੱਚ ਬਣਾਉਣਾ, ਡਾਲਡੇ 'ਚ ਬਿਲਕੁਲ ਨਹੀਂ ਬਣਾਉਣਾ। ਇਹ ਤਾਕਤਵਰ ਤਾਂ ਹੀ ਬਣਦਾ ਜਿੰਨਾ ਆਪਾਂ ਇਹਨੂੰ ਦੇਸੀ ਘਿਓ ਦੇ ਵਿੱਚ ਬਣਾਵਾਂਗੇ ਤੇ ਵੇਸਣ ਵਾਲੇ ਸ਼ੀਰੇ ਨੂੰ ਬਹੁਤ ਵਧੀਆ ਤੇ ਟੇਸਟੀ ਬਣਦਾ, ਠੀਕ ਹੈ ਜੀ। ਤੇ ਲਓ ਜੀ, ਇੱਧਰ ਧਰ ਲੈਣਾ ਇੱਕ ਸਾਈਡ ਤੇ ਪਾਣੀ। ਆ ਦੇਖੋ ਜੀ, ਗੈਸ ਬਾਲ ਕੇ ਆਪਾਂ ਪਾਣੀ ਧਰ ਲੈਣਾ, ਪਾਣੀ ਅੰਦਾਜ਼ੇ ਨਾਲ ਧਰ ਲੈਣਾ ਤੁਸੀਂ, ਠੀਕ ਹੈ ਜੀ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇਖੋ ਭੁੱਜਣ ਲੱਗ ਜਾਏਗਾ ਨਾ, ਜਦ ਤੱਕ ਇਹ ਘਿਓ ਭੁੱਜੇ, ਮਤਲਬ ਐਨ ਵਧੀਆ ਖੁਸ਼ਬੂ ਆਣੀ ਸ਼ੁਰੂ ਹੋ ਜਾਏਗੀ ਔਰ ਥੋੜਾ ਬਰਾਊਨ ਬਰਾਊਨ ਹੋ ਜਾਏਗਾ, ਠੀਕ ਹੈ ਜੀ। ਆ ਦੇਖੋ, ਇੱਦਾਂ ਹਿਲਾਉਂਦੇ ਜਾਣਾ ਤਾਂ ਕਿ ਥੱਲੇ ਨਾ ਲੱਗੇ। ਫਿਰ ਥੱਲੇ ਲੱਗ ਜੇ ਨਾ ਤੇ ਇਹਦੇ 'ਚ ਨਾ ਮਹਿਕ ਜਿਹੀ ਆਉਣੀ ਸ਼ੁਰੂ ਹੋ ਜਾਂਦੀ ਹੈ, ਫਿਰ ਖਾਇਆ ਨਹੀਂ ਜਾਂਦਾ। ਤੇ ਲਓ ਜੀ, ਇਹ ਲੈ ਲਈ ਆਪਾਂ ਚੀਨੀ। ਜਿੰਨਾ ਆਪਾਂ ਵੇਸਣ ਲਿਆ ਸੀ ਨਾ, ਓਨੀ ਆਪਾਂ ਚੀਨੀ ਲੈ ਲੈਣੀ ਹੈ, ਠੀਕ ਹੈ। ਆ ਦੇਖੋ ਜੀ, ਆ ਦੇਖੋ, ਖੋਰ ਥੋੜਾ ਥੋੜਾ ਹੋਣ ਲੱਗ ਗਿਆ ਬਰਾਊਨ, ਥੋੜੀ ਖੁਸ਼ਬੂ ਆਉਣ ਲੱਗ ਗਈ, ਜਿਵੇਂ ਝੱਗ ਝੱਗ ਜਿਹੀ ਆਉਣ ਲੱਗ ਗਈ ਨਾ, ਸਮਝੋ ਸਾਡਾ ਭੁੱਜਣ ਲੱਗ ਗਿਆ, ਘਿਓ ਛੱਡਣ ਲੱਗ ਗਿਆ। ਤੇ ਗਾਇਜ਼, ਇਹ ਬਣਾ ਕੇ ਦੇਖਿਓ, ਬਹੁਤ ਵਧੀਆ ਹੁੰਦਾ। ਤੇ ਜਿਹਨੂੰ ਜ਼ੁਕਾਮ ਹੁੰਦਾ ਨਾ, ਸਰਦੀ ਲਈ ਬਹੁਤ ਵਧੀਆ। ਸਰਦੀ ਦੇ ਵਿੱਚ ਇਹਨੂੰ ਪੀ ਕੇ, ਜੇ ਥੋੜਾ ਪਤਲਾ ਕਰਕੇ ਨਾ ਪੀ ਕੇ ਤੇ ਲਿਪਟ ਕੇ ਪੈ ਜਾਓ ਤੇ ਤੁਹਾਡਾ ਜ਼ੁਕਾਮ ਦੇਖਿਓ ਸਵੇਰ ਤੱਕ ਬਿਲਕੁਲ ਠੀਕ ਕਰ ਦਿੰਦਾ। ਬਹੁਤ ਵਧੀਆ ਚੀਜ਼ ਆ। ਦੇਖੋ, ਤੁਸੀਂ ਦੇਖ ਰਹੇ ਹੋਣੇ ਥੋੜਾ ਰੰਗ ਪਲਟੀ ਹੋ ਗਿਆ ਇਹਦਾ, ਆ ਦੇਖੋ, ਹਨਾ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚੀਨੀ। ਚੀਨੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਹੁਣ ਆਪਾਂ ਜਿਹੜਾ ਪਾਣੀ ਗਰਮ ਕੀਤਾ ਨਾ, ਉਹ ਵੀ ਇਹਨੂੰ ਪਾ ਦੇਣਾ ਇੱਦਾਂ ਹੀ ਆਪਣੇ ਅੰਦਾਜ਼ੇ ਨਾਲ, ਠੀਕ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਦੇਖੋ ਇੱਦਾਂ ਹਿਲਾਉਂਦੇ ਜਾਣਾ।
ਤੁਸੀਂ ਗਾੜਾ ਬਣਾਉਣਾ, ਗਾੜਾ ਵੀ ਬਣਾ ਸਕਦੇ ਹੋ ਪ੍ਰਸ਼ਾਦ ਟਾਈਪ, ਠੀਕ ਹੈ, ਪਰ ਮੈਂ ਬਣਾ ਰਹੀ ਹਾਂ ਸ਼ੀਰਾ, ਆਪਾਂ ਇਹਨੂੰ ਸ਼ੀਰਾ ਕਹਿੰਦੇ ਆ, ਤੇ ਇਹ ਥੋੜਾ ਪਤਲਾ ਹੀ ਹੋਣਾ ਚਾਹੀਦਾ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਜੀ ਪੀਸੇ ਹੋਏ ਡਰਾਈ ਫਰੂਟ। ਤੇ ਆ ਦੇਖੋ ਜੀ, ਬਣ ਗਿਆ ਸ਼ੀਰਾ, ਠੀਕ ਹੈ। ਹੁਣ ਆਪਾਂ ਪੀਸੇ ਹੋਏ ਡਰਾਈ ਫਰੂਟ ਜਿਵੇਂ ਮਰਜ਼ੀ, ਮੈਂ ਪੀਸ ਕੇ ਰੱਖੇ ਹੋਏ ਆ, ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖਿਆ ਹੋਣਾ ਜੀ, ਮੈਂ ਪੀਸ ਕੇ ਰੱਖੇ ਹੋਏ ਆ ਸਾਰੇ, ਠੀਕ ਹੈ। ਤੁਸੀਂ ਵੀ ਚਾਹੋ ਤੇ ਇਹਨੂੰ ਦਰਦਰੇ ਜਿਹੜੇ ਹੁੰਦੇ ਨੇ ਉਹ ਵੀ ਪਾ ਸਕਦੇ ਹੋ, ਮੋਟੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਆ ਦੇਖੋ ਜੀ, ਇੱਦਾਂ ਰਲਾ ਕੇ ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਥੱਲੇ ਲਾ ਲਾਂਗੇ ਤੇ ਸਾਡਾ ਸ਼ੀਰਾ ਬਣ ਕੇ ਹੋ ਗਿਆ, ਦੇਖੋ ਜੀ ਤਿਆਰ। ਹੁਣ ਇਹਨੂੰ ਕੋਲੀ 'ਚ ਪਾ ਕੇ ਆਪਾਂ ਦੇ ਦਿੰਨੇ ਆ। ਤੇ ਬਾਕੀ ਕੌਣ ਕੌਣ ਇੱਦਾਂ ਬਣਾਉਂਦਾ ਤੇ ਸਭ ਆਪਣੇ ਆਪਣੇ ਤਰੀਕੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਤੇ ਲਓ ਜੀ, ਆ ਦੇਖੋ ਜੀ, ਸ਼ੀਰਾ ਬਣ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਇਹ ਆਪਾਂ ਜ਼ਿਆਦਾਤਰ ਅਸੀਂ ਤਾਂ ਸ਼ੀਰਾ ਹੀ ਕਹਿੰਦੇ ਆ, ਠੀਕ ਹੈ ਜੀ। ਤੁਸੀਂ ਕੀ ਕਹਿੰਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਕੌਣ ਕੌਣ ਮੇਰੀ ਵੀਡੀਓ ਕਿੱਥੇ ਦੇਖ ਕਿੱਥ ਕਿੱਥੋਂ ਦੇਖ ਰਿਹਾ ਤੇ ਜ਼ਰੂਰ ਦੱਸਣਾ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ ਤੁਹਾਡਾ, thank you so much ਜੀ ਤੁਹਾਡਾ।
ਤੇ ਲਓ ਜੀ, ਮੈਨੂੰ ਨਾ ਬਲਬੀਰ ਸਿਸਟਰ ਕੁਐਸਚਨ ਪੁੱਛਦੇ ਸੀ ਕਿ ਇਸ ਵੰਜਨਾ ਦਾ ਇਹ ਅੱਧਾ ਪੱਤੇ ਮੇਰੇ ਖਰਾਬ ਹੋ ਗਏ ਨੇ। ਆ ਦੇਖੋ, ਜਦੋਂ ਆਪਾਂ ਟਾਹਣੀਆਂ ਤੋੜ ਕੇ ਲਿਆਉਂਦੇ ਹਾਂ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਨਾ ਧੁੱਪ ਦੇ ਵਿੱਚ ਸੁਕਾ ਲੈਣਾ, ਠੀਕ ਹੈ ਜੀ। ਆ ਦੇਖੋ, ਇਦਾਂ ਦੀਆਂ ਹੋਣਗੀਆਂ। ਇਹਨੂੰ ਮੈਂ ਇਦਾਂ ਕਰਕੇ ਕੱਲੀ ਕੱਲੀ ਟਾਹਣੀ ਨੂੰ ਪਲੇਟ ਵਿੱਚ ਰੱਖ ਕੇ ਨਾ ਇਦਾਂ ਫਿਰ ਮੈਂ ਸੁਕਾ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਸੁਕਾ ਕੇ ਆ ਦੇਖੋ ਜੀ, ਜਿਵੇਂ ਆ ਸੁੱਕ ਗਈਆਂ, ਆ ਟਾਹਣੀਆਂ ਸੁੱਕ ਗਈਆਂ, ਫਿਰ ਆਪਾਂ ਇਦਾਂ ਦੇ ਇਹਨਾਂ ਨਾ ਇਦਾਂ ਕਰਕੇ ਆ ਪੱਤੇ ਲਾ ਲੈਣੇ ਨੇ। ਆ ਦੇਖੋ, ਇੱਦਾਂ ਪੱਤੇ ਲਾ ਲੈਣੇ, ਇਹਨਾਂ ਦੀਆਂ ਡੰਡੀਆਂ ਇੱਕ ਮਤਲਬ ਪਾਸੇ ਕਰ ਦੇਣੀਆਂ ਨੇ, ਠੀਕ ਹੈ। ਆਹ ਦੇਖੋ ਜੀ, ਇੱਦਾਂ ਕਰਕੇ ਲਾ ਕੇ ਇੱਦਾਂ ਮੈਂ ਸੁਕਾ ਸੁਕਾਇਆ ਇਹਨੂੰ, ਬਹੁਤ ਵਧੀਆ ਤੇ ਬਹੁਤ ਅੱਛਾ ਬਣਿਆ ਮੇਰਾ ਉਹ ਵਾਲਾ ਪੇਸਟ ਬਣਾਇਆ ਮੈਂ ਪਾਊਡਰ। ਤੇ ਆਹ ਦੇਖੋ, ਇੱਦਾਂ ਦੇ ਕੁਝ ਬਣ ਜਾਣਗੇ ਪੱਤੇ। ਆਹ ਦੇਖੋ, ਆਹ ਦੇਖੋ, ਅਰੇ ਮੈਂ ਸੁਕਾ ਲਏ ਨੇ। ਆਹ ਦੇਖੋ ਕਿੱਦਾਂ ਦੇ ਬਣ ਚੁੱਕੇ। ਹੁਣ ਇਹਨਾਂ ਨੂੰ ਇਹਨਾਂ ਦਾ ਪਾਊਡਰ ਬਣਾ ਕੇ ਆਪਾਂ ਇਹਨਾਂ ਨੂੰ ਨਾ ਸਾਂਭ ਕੇ ਰੱਖ ਸਕਦੇ ਹਾਂ, ਸਾਲੋਂ ਸਾਲ ਇਹ ਖਰਾਬ ਵੀ ਨਹੀਂ ਹੁੰਦਾ, ਬਹੁਤ ਵਧੀਆ ਹੁੰਦਾ। ਤੁਹਾਨੂੰ ਪਤਾ ਜਿਵੇਂ ਦਾ ਮੈਂ ਬਣਾਇਆ, ਬਹੁਤ weight ਵੀ ਲੂਜ਼ ਹੁੰਦਾ ਇਹਦੇ ਨਾਲ, ਬਹੁਤ ਫਰਕ ਪੈਂਦਾ, ਬਹੁਤ ਜ਼ਿਆਦਾ ਮਤਲਬ ਇਹਦੇ ਫਾਇਦੇ ਨੇ। ਤੇ ਗਾਈਜ਼, ਇਸ ਤਰ੍ਹਾਂ ਕਰਕੇ ਸੇਮ ਤੁਹਾਨੂੰ ਮੈਂ ਜਿਵੇਂ ਦੱਸਿਆ ਉਸੇ ਤਰ੍ਹਾਂ ਹੀ ਕਰਿਓ, ਇਹ ਕੋਈ ਨੁਕਸਾਨ ਨਹੀਂ ਦੇਗਾ, ਕੋਈ ਕੁਛ ਨਹੀਂ ਦੇਗਾ, ਬਹੁਤ ਵਧੀਆ ਚੀਜ਼ ਹੈ। ਤੁਸੀਂ ਵੀ ਇਸ ਵੰਜਨਾਂ ਦੇ ਪੱਤਿਆਂ ਨੂੰ ਸਟਾਕ ਕਰਕੇ ਰੱਖ ਸਕਦੇ ਹੋ ਇਹਨਾਂ ਦਾ ਪਾਊਡਰ ਬਣਾ ਕੇ, ਠੀਕ ਹੈ ਜੀ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ। ਕੌਣ ਕੌਣ ਇੱਦਾਂ ਕਰਦਾ? ਬਲਬੀਰ ਸਿਸਟਰ, ਹੁਣ ਤੁਸੀਂ ਨਾ ਗਿੱਲੇ ਪਹਿਲਾਂ ਕਰਕੇ ਬਾਅਦ ਚੋਂ ਧੋਤੇ ਹੋਣੇ, ਆਂਦੇ ਟਾਹਣੀ ਧੋ ਕੇ ਰੱਖੋ, ਤੁਹਾਡਾ ਪੱਤੇ ਕਾਲੇ ਨਹੀਂ ਹੋਣਗੇ। ਉਹਨਾਂ ਨੇ ਕੁਐਸਚਨ ਕੀਤਾ ਸੀ ਕਿ ਮੇਰੇ ਪੱਤੇ ਸਾਰੇ ਕਾਲੇ ਹੋ ਗਏ ਆ, ਤੇ ਪਹਿਲਾਂ ਹੀ ਸੁਕਾਣੇ ਆ, ਬਸ ਯਾਦ ਰੱਖਿਓ, ਪਹਿਲਾਂ ਇਹਨਾਂ ਨੂੰ ਧੁੱਪ ਲਗਵਾ ਕੇ ਬਾਅਦ ਚੋਂ ਇਹਨਾਂ ਨੂੰ ਇੱਦਾਂ ਕਰਕੇ ਤੁਸੀਂ ਪੱਤਿਆਂ ਨੂੰ ਅਲੱਗ ਕਰ ਸਕਦੇ ਹੋ ਡੰਡੀ ਤੋਂ, ਠੀਕ ਹੈ ਜੀ।
ਤੇ ਇਸੇ ਤਰ੍ਹਾਂ ਤੁਸੀਂ ਮੋਰਿੰਗਾ ਦੇ ਪੱਤੇ ਨੂੰ ਮੋਰਿੰਗਾ ਵੀ ਬੋਲਦੇ, ਠੀਕ ਹੈ। ਅਸੀਂ ਤਾਂ ਸਵੰਜਣਾ ਬੋਲਦੇ ਹਾਂ ਨਾ ਪੰਜਾਬੀ 'ਚ, ਤੇ ਇਹਨੂੰ ਮੋਰਿੰਗਾ ਵੀ ਬੋਲਦੇ ਹਾਂ। ਬਾਕੀ ਮੋਰਿੰਗਾ ਦੇ ਪੱਤਿਆਂ ਨੂੰ ਤੁਸੀਂ ਕਿੱਦਾਂ ਪਾਊਡਰ ਬਣਾ ਕੇ ਤੁਸੀਂ ਰੱਖ ਸਕਦੇ ਹੋ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।